ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੀ ਕੋਸ਼ਿਸ਼ਾਂ ਸਦਕਾ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਅਤੇ ਨਾਲ ਲੱਗਦੇ ਪਿੰਡਾਂ ਨੂੰ ਸਦਭਾਵ ਮੰਡਪ ਕਮਿਊਨਿਟੀ ਹਾਲ ਦਾ ਖੂਬਸੂਰਤ ਤੋਹਫ਼ਾ ਮਿਲਣ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਚੇਅਰਮੈਨ ਰਮਨ ਬਹਿਲ ਦੇ ਯਤਨਾਂ ਸਦਕਾ 1.46 ਕਰੋੜ ਦੀ ਲਾਗਤ ਦੇ ਨਾਲ ਇਸ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਗਿਆ ਹੈ, ਜੋ ਕਿ ਅਗਲੇ 4 ਮਹੀਨਿਆਂ ਦੇ ਵਿੱਚ ਮੁਕੰਮਲ ਹੋ ਜਾਏਗਾ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਸਮੁੱਚੇ ਗੁਰਦਾਸਪੁਰ ਹਲਕੇ ਦਾ ਵਿਕਾਸ ਕਰਾਉਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਇਸ ਲਈ ਉਹ ਦਿਨ ਰਾਤ ਪ੍ਰਯਾਸ ਕਰ ਰਹੇ ਹਨ।
ਹਾਂਜੀ ਸਰ।
ਅਸੀਂ ਅੱਜ ਆਪਣੇ ਜੱਦੀ ਪਿੰਡ ਹਯਾਤ ਨਗਰ ਵਿੱਚ ਖੜ੍ਹੇ ਹਾਂ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਹ ਸਾਡੀ ਕਰਮ ਭੂਮੀ ਵੀ ਆ ਔਰ ਸਾਰੀ ਉਮਰ ਮੇਰੇ ਬਜ਼ੁਰਗਾਂ ਨੇ ਵੀ ਇੱਥੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਬਸਰ ਕੀਤੀ ਆ ਔਰ ਪਰਿਵਾਰ ਨੂੰ ਵੀ ਪਾਲਿਆ। ਅੱਜ ਉਸ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਪ੍ਰੋਜੈਕਟ, ਜਿਹਨੂੰ ਆਪਾਂ ਸਦਭਾਵ ਮੰਡਪ ਕਹਿੰਦੇ ਆ, ਉਹ ਤੁਸੀਂ ਵੇਖ ਰਹੇ ਹੋ ਕਿ ਉਹਦੀ ਕੰਸਟਰਕਸ਼ਨ ਜਿਹੜੀ ਆ ਉਹ ਤੇਜ਼ੀ ਨਾਲ ਸ਼ੁਰੂ ਆ ਔਰ ਉਹ ਜਿਹੜਾ ਮਹਿਕਮਾ PWD ਇਹ ਕੰਸਟਰਕਸ਼ਨ ਕਰਵਾ ਰਿਹਾ। ਇਹ ਜਿਹੜਾ ਇੱਕ ਕਮਿਊਨਿਟੀ ਹਾਲ ਇਸ ਇਲਾਕੇ ਵਾਸਤੇ ਵਰਦਾਨ ਸਾਬਤ ਹੋਊਗਾ। ਬਹੁਤ ਖੂਬਸੂਰਤ ਇਹ ਹਾਲ ਬਣੂਗਾ, ਤਕਰੀਬਨ 90 ਫੁੱਟ ਦੇ ਕਰੀਬ ਲੰਬਾ ਔਰ 35 ਫੁੱਟ ਚੌੜਾਈ ਉਹਦੀ ਹੋਏਗੀ। ਇਹਦੇ ਨਾਲ ਪਬਲਿਕ ਵਾਸ਼ਰੂਮਸ, ਦਫ਼ਤਰ ਔਰ ਨਾਲ ਦੋ ਕਮਰੇ ਤਿਆਰ ਹੋਣ ਵਾਸਤੇ ਹੋਣਗੇ, ਕਿਚਨ ਨਾਲ ਹੋਊਗਾ। ਹੋਰ ਵੀ ਜਿਹੜੀਆਂ ਫੈਸਿਲਿਟੀਜ਼ ਕਮਿਊਨਿਟੀ ਹਾਲ ਦੇ ਨਾਲ ਹੋਣੀਆਂ ਚਾਹੀਦੀਆਂ ਨੇ, ਸਾਰੀਆਂ ਇਹਦੇ ਵਿੱਚ ਪ੍ਰੋਵਾਈਡਡ ਹੋਣਗੀਆਂ ਔਰ ਇਹਦੇ ਸਾਹਮਣੇ ਪਾਰਕਿੰਗ ਲਈ ਵਧੀਆ ਖੁੱਲ੍ਹੀ ਜਗ੍ਹਾ ਛੱਡੀ ਗਈ ਆ। ਇਹ ਬਹੁਤ ਦੇਰ ਤੋਂ ਨਿਲੰਬਿਤ ਪਿਆ ਸੀਗਾ, ਕਿਉਂਕਿ ਕਾਰਨ ਇਹ ਸੀਗਾ ਵੀ ਪਿੰਡ ਦੀ ਪੰਚਾਇਤ ਜਿਹੜੀ ਸੀਗੀ, ਉਹ ਜਗ੍ਹਾ ਨਹੀਂ ਸੀ ਮੁਹੱਈਆ ਕਰ ਰਹੀ ਔਰ ਉਹਦੇ ਕਰਕੇ ਇਹ ਪ੍ਰੋਜੈਕਟ ਲੇਟ ਹੁੰਦਾ ਗਿਆ। ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਮੈਂ ਧੰਨਵਾਦ ਕਰਦਾ ਬਲਾਕ ਡਿਵੈਲਪਮੈਂਟ ਆਫੀਸਰ ਔਰ ਉਹਨਾਂ ਦੇ ਸਾਰੇ ਟੀਮ ਦਾ, ਜਿਨ੍ਹਾਂ ਨੇ ਜਗ੍ਹਾ ਲੋਕਾਂ ਨਾਲ ਸਲਾਹ ਕਰਕੇ, ਪਿੰਡ ਵਾਲਿਆਂ ਨਾਲ, ਮੋਹਤਬਰਾਂ ਨਾਲ, ਸਾਰਿਆਂ ਨਾਲ ਸਲਾਹ ਕਰਕੇ ਜਗ੍ਹਾ ਆਇਡੈਂਟੀਫਾਈ ਕੀਤੀ। ਪੰਚਾਇਤ ਦੀ ਜਗ੍ਹਾ ਜਿਹੜੀ ਸੀਗੀ, ਉਹ ਅਸੀਂ ਉਹਨਾਂ ਨੂੰ PWD ਮਹਿਕਮੇ ਨੂੰ ਦਿੱਤੀ ਆ ਔਰ PWD ਮਹਿਕਮਾ ਇਹ ਜਿਹੜਾ ਹਾਲ ਬਣਾ ਰਿਹਾ। ਇਹਦੇ ਨਾਲ ਕਿਵੇਂ ਕੱਲਾ ਹਯਾਤ ਨਗਰ ਨੂੰ ਨਹੀਂ, ਬਲਕਿ ਜਿਹੜੇ ਨਾਲ ਉਹਦੇ ਪਿੰਡ ਪੈਂਦੇ ਨੇ, ਭਾਵੇਂ ਉਹ ਕਾਲਾ ਨੰਗਲ ਆ, ਵਰਿਆਮ ਆ, ਪੀਰਾਂ ਬਾਗ ਆ, ਖੋਖਰ ਆ, ਸਲੀਮਪੁਰ ਆ, ਤੁੰਗ ਆ, ਇਹਨਾਂ ਸਾਰਿਆਂ ਪਿੰਡਾਂ ਨੂੰ ਇਹਦਾ ਬਹੁਤ ਵੱਡਾ ਐਡਵਾਂਟੇਜ ਹੋਏਗਾ। ਲੋਕ ਜਿਹੜੇ ਪੈਲਸਾਂ ਦੇ ਵਿੱਚ ਜਾ ਕੇ ਖੁਸ਼ੀ ਗਮੀ ਦੇ ਪ੍ਰੋਗਰਾਮ ਕਰਦੇ ਸੀਗੇ, ਉਹਨਾਂ ਨੂੰ ਹੁਣ ਇਹ ਸਹੂਲਤ ਜਿਹੜੀ ਆ ਉਹ ਇਲਾਕੇ ਵੱਲੋਂ ਮੁਹੱਈਆ ਹੋਊਗੀ। ਇੱਥੇ ਆ ਕੇ ਜਿਹੜੇ ਪਰਿਵਾਰ ਬਹੁਤ ਜ਼ਿਆਦਾ ਵੱਧ ਪੈਸੇ ਨਹੀਂ ਖਰਚ ਸਕਦੇ, ਪਰ ਉਹ ਚਾਹੁੰਦੇ ਨੇ ਵੀ ਸਾਡੇ ਬੱਚਿਆਂ ਦਾ ਵਿਆਹ ਵੀ ਚੰਗੀ ਥਾਂ ਦੇ ਉੱਪਰ ਹੋਵੇ, ਉਹਨਾਂ ਵਾਸਤੇ ਇਹ ਕਮਿਊਨਿਟੀ ਹਾਲ ਜਿਹੜਾ ਉਹ ਬਣਾਇਆ ਜਾ ਰਿਹਾ। ਇੱਥੇ ਹਰ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਕੀਤੇ ਜਾਣਗੇ। ਤਕਰੀਬਨ 1.25 ਏਕੜ ਜ਼ਮੀਨ ਜਿਹੜੀ ਆ ਉਹ ਇਸ ਪ੍ਰੋਜੈਕਟ ਲਈ ਦਿੱਤੀ ਆ। 1 ਏਕੜ ਦੇ ਕਰੀਬ ਇਹਦੇ ਤੇ ਸਾਰਾ ਕੰਸਟਰਕਸ਼ਨ ਔਰ ਬਾਉਂਡਰੀ ਵਾਲ ਹੋਏਗੀ ਔਰ ਬਾਕੀ ਜਿਹੜੀ ਜਗ੍ਹਾ ਉਹਦੇ ਵਿੱਚ ਸੋਹਣਾ ਲਾਨ ਔਰ ਪਾਰਕ ਬਣਾ ਕੇ ਔਰ ਪਾਰਕਿੰਗ ਵਗੈਰਾ ਦਾ ਪ੍ਰਬੰਧ ਕਰਕੇ ਇੱਕ ਖੂਬਸੂਰਤ ਇਹ ਜਿਹੜਾ ਪ੍ਰੋਜੈਕਟ ਆ ਉਹ ਇਸ ਇਲਾਕੇ ਨੂੰ ਮਿਲਣ ਜਾ ਰਿਹਾ। ਤਕਰੀਬਨ 1 ਕਰੋੜ ਤੇ 40 ਲੱਖ ਰੁਪਈਆ ਐਕਸੀਅਨ ਸਾਹਿਬ ਇਹਦੇ ਤੇ ਖਰਚ ਆਉਣ ਦਾ ਅਨੁਮਾਨ ਹੈ। ਔਰ ਮੈਂ ਐਕਸੀਅਨ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਡੀ ਸਾਹਿਬ ਨਾਲ ਗੱਲ ਕਰਕੇ ਕੁਝ ਐਡੀਸ਼ਨਲ ਅਮਾਉਂਟ ਵੀ ਕਰਾ ਲਓ ਤਾਂ ਕਿ ਬਾਉਂਡਰੀ ਵਾਲ ਵੀ ਬਣ ਜਾਵੇ ਤੇ ਇਹ ਜਦੋਂ ਬਾਉਂਡਰੀ ਵਾਲ ਬਣ ਜਾਏਗੀ, ਫਿਰ ਸਾਂਭ ਸੰਭਾਲ ਜਿਹੜੀ ਆ ਉਹ ਚੰਗੀ ਹੋ ਜਾਊਗੀ। ਇੱਕ ਮੈਂ ਬੇਨਤੀ ਕਰਦਾ, ਸਾਡੇ ਸਾਰੇ ਹੀ ਬਹੁਤ ਵਧੀਆ ਸਾਡੇ ਆਫੀਸਰਸ ਨੇ, ਐਕਸੀਅਨ ਹਰਜੋਤ ਜੀ ਇੱਥੇ ਨੇ, ਪਰਮਿੰਦਰ ਜੀ ਪਠਾਨਕੋਟ ਤੋਂ ਆਏ ਨੇ, ਲਵਜੀਤ ਜੀ ਨੇ, ਜਿਹੜੇ ਆਪ ਗੁਆਂਢੀ ਨੇ ਇਸ ਪਿੰਡ ਦੇ, ਉਹਨਾਂ ਨੂੰ ਮੈਂ ਉਹੀ ਤਕੀਦ ਕੀਤੀ ਆ ਵੀ ਇਹ ਮਿਆਰੀ ਕੰਮ ਹੋਵੇ, ਕੰਸਟਰਕਸ਼ਨ ਬਹੁਤ ਵਧੀਆ ਕਰਾਇਓ ਤਾਂ ਕਿ ਲੰਬਾ ਸਮਾਂ ਤੱਕ ਲੋਕਾਂ ਨੂੰ ਇਹ ਜਿਹੜੀਆਂ ਸਹੂਲਤਾਂ ਨੇ ਮਿਲਦੇ ਰਹਿਣ। ਔਰ ਮੈਂ ਪੰਚਾਇਤ ਡਿਪਾਰਟਮੈਂਟ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬਹੁਤ ਦੇਰ ਤੋਂ ਇੱਕ ਨਿਲੰਬਿਤ ਜਗ੍ਹਾ ਪਈ ਸੀਗੀ, ਜਿਹਨੂੰ ਫਾਈਨਲ ਕਰਨ ਤੇ ਕਿੰਨੇ ਟਾਈਮ ਲੱਗ ਗਿਆ, ਜੋ ਪੂਰੀ ਕਰਕੇ ਦੇਤੀ ਆ। ਸੋ ਪਰਮੇਸ਼ਵਰ ਕਿਰਪਾ ਕਰੇ, ਇਹ 3-4 ਮਹੀਨੇ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਮੇਰੇ ਖਿਆਲ ਕੰਪਲੀਟ ਹੋ ਜਾਊਗਾ। ਔਰ ਮੈਂ ਐਕਸੀਅਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਕੰਟਰੈਕਟਰ ਨੂੰ ਵੀ ਕਹੋ ਜੀ ਵੀ ਟਾਈਮ ਬਾਉਂਡ ਰੱਖ ਕੇ ਇੱਕ ਇਹਨੂੰ ਡੇਟ ਦੇ ਦਿਓ ਵੀ ਉਸ ਡੇਟ ਦੇ ਵਿੱਚ ਇਹਨੂੰ ਖਤਮ ਕਰਕੇ, ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦਈਏ ਤਾਂ ਕਿ ਜਲਦੀ ਤੋਂ ਜਲਦੀ ਲੋਕ ਇੱਥੇ ਆ ਕੇ ਜਿਹੜੇ ਆਪਣੇ ਨੇ ਪ੍ਰੋਗਰਾਮ ਕਰ ਸਕਣ। ਇਹਦੇ ਬਣਨ ਨਾਲ ਇੱਕ ਬਹੁਤ ਵੱਡਾ ਆਰਥਿਕ ਫਾਇਦਾ ਆਮ ਨਾਗਰਿਕਾਂ ਨੂੰ, ਆਮ ਵਾਸੀਆਂ ਨੂੰ, ਆਮ ਪਿੰਡ ਵਾਲਿਆਂ ਨੂੰ ਹੋਣ ਵਾਲਾ ਵਾ, ਤਾਂ ਕਿ ਉਹਨਾਂ ਨੂੰ ਹੁਣ ਕਿਤੇ ਬਾਹਰ ਕਿਤੇ ਵਧੀਆ ਪੈਲਸ ਤੇ ਜਾਣ ਦੀ ਲੋੜ ਨਹੀਂ, ਕਿਤੇ ਪੈਸੇ ਖਰਚਣ ਦੀ ਲੋੜ ਨਹੀਂ। ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਇੱਕ ਬਹੁਤ ਖੂਬਸੂਰਤ ਪੈਲਸ, ਜਿਹੜਾ ਕਿਸੇ ਪ੍ਰਾਈਵੇਟ ਪੈਲਸ ਤੋਂ ਘੱਟ ਨਹੀਂ ਹੋਊਗਾ, ਇਹ ਕਮਿਊਨਿਟੀ ਹਾਲ ਜਿਹੜਾ ਉਹ ਬਣੂਗਾ। ਸੋ ਅਕਾਲ ਪੁਰਖ ਕਿਰਪਾ ਕਰੇ। ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਵਚਨਬੱਧ ਆ ਲੋਕਾਂ ਦੇ ਜੀਵਨ ਸਤਰ ਨੂੰ ਉੱਚਾ ਚੁੱਕਣ ਲਈ ਔਰ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਲਈ। ਧੰਨਵਾਦ।